ਉਹ ਤੇ ਜੀ ਸਰਾਸਰ ਧੱਕਾ, ਗਿਆਨੀ Harpreet Singh ਹੁਣਾਂ ਤੇ ਜਿਹੜੇ ਦੋਸ਼ ਲਗਾਏ ਜਾ ਰਹੇ ਆ, ਉਹ ਦੋਸ਼ ਤੇ ਬਹੁਤ ਪੁਰਾਣੇ ਆ। ਉਹਨਾਂ ਨੂੰ ਜਦੋਂ ਤੁਸੀਂ ਇਹਨਾਂ ਅਹੁਦਿਆਂ ਤੇ ਬਿਠਾਇਆ, ਉਦੋਂ ਤੁਸੀਂ ਉਹਨਾਂ ਦੀ ਜਾਂਚ ਕਰਨੀ ਚਾਹੀਦੀ ਸੀ। ਬਾਈ ਚਾਂਸ ਉਹਨਾਂ ਪਹਿਲੇ ਗੱਲ ਤੇ ਉਹ ਬਹੁਤ ਪੁਰਾਣੇ ਦੋਸ਼ ਹੈ ਜਿਹੜੇ ਉਹਨਾਂ ਤੇ ਕੀਤੇ ਜਾ ਰਹੇ ਆ, ਉਹਨਾਂ ਦੀ ਅੱਜ ਤੱਕ ਕੋਈ ਤੁਕ ਨਹੀਂ ਬਣਦੀ। ਜੇ ਫਿਰ ਵੀ ਕੋਈ ਚਾਹੁੰਦੇ ਆ ਤਾਂ ਕੋਈ ਨਿਰਪੱਖ ਲੋਕਾਂ ਦੀ, ਵਿਦਵਾਨ, ਰਿਟਾਇਰ ਜੱਜਾਂ ਦੀ ਕੋਈ ਕਮੇਟੀ ਬਣਾ ਕੇ ਉਹਦੀ ਜਾਂਚ ਕੀਤੀ ਜਾਵੇ।
Harpreet Singh ਹੋਣਾਂ ਦੀਆਂ ਸੇਵਾਵਾਂ ਮੁਅੱਤਲ ਕਰਤੀ, ਉਹਨੂੰ ਕਿਵੇਂ ਵੇਖਦੇ ਹੋ?
ਨਹੀਂ, ਉਹ ਤੇ ਜੀ ਸਰਾਸਰ ਧੱਕਾ, ਗਿਆਨੀ Harpreet Singh ਹੁਣਾਂ ਤੇ ਜਿਹੜੇ ਦੋਸ਼ ਲਗਾਏ ਜਾ ਰਹੇ ਆ, ਉਹ ਦੋਸ਼ ਤੇ ਬਹੁਤ ਪੁਰਾਣੇ ਆ। ਉਹਨਾਂ ਨੂੰ ਜਦੋਂ ਤੁਸੀਂ ਇਹਨਾਂ ਅਹੁਦਿਆਂ ਤੇ ਬਿਠਾਇਆ, ਉਦੋਂ ਤੁਸੀਂ ਉਹਨਾਂ ਦੀ ਜਾਂਚ ਕਰਨੀ ਚਾਹੀਦੀ ਸੀ। ਅੱਜ ਤੁਸੀਂ ਉਹਨਾਂ ਦੀ ਉਹ ਜਾਂਚ, ਕਿਉਂਕਿ ਅੱਜ ਉਹ ਤੁਹਾਡੇ ਜੋ ਤੁਸੀਂ ਉਹਨਾਂ ਦਾ ਆਰਡਰ ਕਰਦੇ ਜੋ, ਉਹ ਚੀਜ਼ ਨੂੰ ਮੰਨਣ ਤੋਂ ਉਹ ਪੰਥ ਦੇ ਹਿੱਤ 'ਚ ਫੈਸਲਾ ਕਰਦੇ ਆ ਤੇ ਤੁਸੀਂ ਉਹਨਾਂ ਦੇ ਵਿਰੋਧ 'ਚ ਜਾਂਦੇ ਜੋ। ਪਹਿਲਾਂ ਤੁਸੀਂ ਉਹਨਾਂ ਦੇ ਇਹੋ ਜਿਹੇ ਇਲਜ਼ਾਮਾਂ ਦੀ ਕੋਈ ਪਰਵਾਹ ਨਹੀਂ ਕੀਤੀ ਹੈ। ਇਹ ਜੇ ਤੁਸੀਂ ਇਹ ਸਹੀ ਅਰਥਾਂ 'ਚ ਉਦੋਂ ਕਰਨੇ ਚਾਹੀਦੇ ਸੀ ਜਦੋਂ ਉਹਨਾਂ ਨੂੰ ਡਿਊਟੀ ਤੇ ਬਿਠਾਇਆ ਗਿਆ। ਹੁਣ ਤੇ ਉਹ ਕੋਈ ਤੁਕ ਨਹੀਂ ਬਣਦੀ, ਉਹ ਤੇ ਖਾਲੀ ਹੁਣ ਤੁਸੀਂ ਆਪਣਾ ਰੋਸ, ਕਿਉਂਕਿ ਉਹ ਜੋ ਜੋ ਫੈਸਲੇ ਹੋਏ ਆ ਉਹਨਾਂ ਨੂੰ ਤੁਸੀਂ ਬਦਲਣਾ ਚਾਹ ਰਹੇ ਹੋ ਤੇ ਉਹ ਗੱਲ 'ਚ ਅੜਿੱਕਾ ਬਣ ਰਹੇ ਆ। ਤੇ ਇਸ ਕਰਕੇ ਤੁਸੀਂ ਉਹਨਾਂ ਦੀ ਹੁਣ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਇਹ ਸੰਸਥਾ ਤੋਂ ਬਾਹਰ ਕਰਨ ਦੀ ਕੋਸ਼ਿਸ਼ ਕਰ ਰਹੇ ਜੋ ਪੰਥ ਬਰਦਾਸ਼ਤ ਨਹੀਂ ਕਰੂਗਾ।
ਇੱਕ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਜਿਹਦੇ ਵਿੱਚ ਉਹਨਾਂ ਵੱਲੋਂ ਇੱਕ ਅਪਸ਼ਬਦ ਦਾ ਇਸਤੇਮਾਲ ਕੀਤਾ ਗਿਆ ਆਪਣਾ ਸਕੱਤਰੇਤ ਦੇ ਅੰਦਰ।
ਨਹੀਂ, ਉਹ ਤਾਂ ਉਹਦੇ ਬਾਰੇ ਸਾਨੂੰ ਐਡੀ ਕੋਈ ਜਾਣਕਾਰੀ ਨਹੀਂ, ਪਰ ਇਹ ਜੋ ਜੋ ਕੀਤਾ ਜਾ ਰਿਹਾ, ਜੋ ਵੀ ਉਹ ਕਾਰਵਾਈ ਉਹ ਕੋਈ ਤਰੀਕੇ ਨਾਲ ਕੀਤੀ ਜਾਣੀ ਚਾਹੀਦੀ। ਜੇ ਕੋਈ ਜਾਂਚ ਕਮੇਟੀ ਵੀ ਬਿਠਾਉਣੀ ਆ ਤੇ ਉਹ ਜਾਂਚ ਕਮੇਟੀ ਕੋਈ ਨਿਰਪੱਖ ਲੋਕਾਂ ਦੀ ਹੋਵੇ। ਜਿਹੜੇ ਬੰਦੇ ਜਿਨ੍ਹਾਂ ਦੇ ਇਲਜ਼ਾਮ ਉਹੀ ਉਹ ਜੱਜ ਬਣਨਗੇ ਤੇ ਉਹ ਮੇਰੇ ਖਿਆਲ ਉਹ ਕਿੱਦਾਂ ਇਨਸਾਫ ਕਰਨਗੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜੇ ਬਾਈ ਚਾਂਸ ਉਹਨਾਂ ਪਹਿਲੇ ਗੱਲ ਤੇ ਉਹ ਬਹੁਤ ਪੁਰਾਣੇ ਦੋਸ਼ ਹੈ ਜਿਹੜੇ ਉਹਨਾਂ ਤੇ ਕੀਤੇ ਜਾ ਰਹੇ ਆ, ਉਹਨਾਂ ਦੀ ਅੱਜ ਤੱਕ ਕੋਈ ਤੁਕ ਨਹੀਂ ਬਣਦੀ। ਜੇ ਫਿਰ ਵੀ ਕੋਈ ਚਾਹੁੰਦੇ ਆ ਤਾਂ ਕੋਈ ਨਿਰਪੱਖ ਲੋਕਾਂ ਦੀ, ਵਿਦਵਾਨ, ਰਿਟਾਇਰ ਜੱਜਾਂ ਦੀ ਕੋਈ ਕਮੇਟੀ ਬਣਾ ਕੇ ਉਹਦੀ ਜਾਂਚ ਕੀਤੀ ਜਾਵੇ।
ਅੱਛਾ, ਮਹੇਸ਼ਇੰਦਰ ਸਿੰਘ ਗਰੇਵਾਲ ਵੱਲੋਂ ਬੀਬੀ ਸਤਵੰਤ ਕੌਰ ਹੋਣਾਂ ਬਾਰੇ ਕੋਈ ਗੱਲ ਕੀਤੀ, ਉਹਨੂੰ ਕਿੱਦਾਂ ਦੇਖਦੇ ਹੋ?
ਉਹ ਬਹੁਤ ਘਟੀਆ ਹਰਕਤ ਹੈ ਜੀ। ਉਹ ਇੱਕ ਬਹੁਤ ਸਤਿਕਾਰਤ ਸ਼ਖਸੀਅਤ ਦੀ ਬੇਟੀ ਆ ਤੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਹੁਣਾਂ ਦੀ, ਉਹਨਾਂ ਦੇ ਦਾਦਾ ਜੀ ਸੰਤ ਕਰਤਾਰ ਸਿੰਘ ਹੁਣਾਂ ਦਾ ਬਹੁਤ ਵੱਡਾ ਅਹੁਦਾ ਵਾ, ਉਹਨਾਂ ਨੇ ਪੰਥ ਨੂੰ ਬਹੁਤ ਵੱਡੀ ਦੇਣ ਹੈ ਉਹਨਾਂ ਦੀ, ਤੇ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਇੱਦਾਂ ਟਾਰਗੇਟ ਕਰੋ ਤੇ ਮੇਰਾ ਖਿਆਲ ਹੈ ਕਿ ਬਹੁਤ ਨਿੰਦਣਯੋਗ ਆ। ਅਸੀਂ ਤੇ ਚਾਹੁੰਦੇ ਕਿ ਉਹ ਮਾਫੀ ਮੰਗਣ, ਨਹੀਂ ਤੇ ਪੰਥ ਉਹਨਾਂ ਨੂੰ ਮਾਫ ਨਹੀਂ ਕਰੂਗਾ। ਉਹਨਾਂ ਦਾ ਅਸੀਂ ਬਾਈਕਾਟ ਕਰਾਂਗੇ। ਅਸੀਂ ਜਥੇਦਾਰ ਸਾਹਿਬ ਨੂੰ ਕਹਿੰਦੇ ਕਿ ਉਹਨਾਂ ਨੂੰ ਪਹਿਲੀ ਗੱਲ ਤੇ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਣਾ ਚਾਹੀਦਾ।
ਜੀ, ਪਰ ਜਿਸ ਤਰੀਕੇ ਨਾਲ ਮਾਹੌਲ ਇਸ ਵੇਲੇ ਸਿਰਜਿਆ ਗਿਆ ਹੈ, ਕਿਸ ਤਰੀਕੇ ਨਾਲ ਪੰਥ ਦੇ ਵਿੱਚ ਇਸ ਵੇਲੇ ਕੁੜੱਤਣ ਪੈ ਗਈ ਹੈ ਜਾਂ ਵਿਵਾਦ ਪੈ ਗਏ ਨੇ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਹ ਵਿਵਾਦ ਜੀ ਜਾਣਬੁੱਝ ਕੇ ਪਾਏ ਜਾ ਰਹੇ ਆ। ਜੇ ਉਦਣ ਉਹ 2 ਤਰੀਕ ਦਾ ਫੈਸਲਾ ਸੀ, ਉਹਨੂੰ ਇਨਮਨ ਲਾਗੂ ਕਰਦੇ ਤੇ ਕੋਈ ਗੱਲ ਨਹੀਂ ਸੀ। ਲੋਕਾਂ ਇਹ ਉਸ ਚੀਜ਼ ਤੋਂ ਭੱਜ ਰਹੇ ਆ ਜੀ। ਉਹ ਆਪਣੇ ਗੁਨਾਹ ਵੀ ਇਹ ਕਬੂਲ ਕਰਕੇ ਵੀ ਉਹ ਤੋਂ ਹੁਣ ਦੁਬਾਰਾ ਦੌੜ ਰਹੇ ਆ। ਹੁਣ ਪੰਥ ਦੌੜਨ ਨਹੀਂ ਦਊਗਾ ਇਹਨਾਂ ਨੂੰ। ਇਸ ਕਰਕੇ ਇਹਨਾਂ ਨੂੰ ਇਹ ਚੀਜ਼ ਆ ਕਿ ਪੰਥ ਨੇ ਤੇ ਇਹਨਾਂ ਨੂੰ ਪਹਿਲਾਂ ਹੀ ਨਕਾਰ ਦਿੱਤਾ ਹੋਇਆ, ਪਰ ਇਹਨਾਂ ਨੂੰ ਜੇ ਚਾਹੀਦਾ ਸੀ ਕਿ ਸੱਚੇ ਦਿਲੋਂ ਆ ਕੇ ਗੁਰੂ ਦੇ ਦਰ ਤੇ ਮਾਫੀ ਮੰਗਦੇ, ਤੇ ਇੱਥੇ ਵੀ ਆ ਕੇ ਇਹਨਾਂ ਨੇ ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਹ ਜੋ ਇੱਥੇ ਵੀ ਇਹ ਅਕਾਲ ਤਖਤ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਕੇ ਤੇ ਇਹਨਾਂ ਦਾ ਇਰਾਦਾ ਕਿ ਅਸੀਂ ਆਪਣੀਆਂ ਗੱਦੀਆਂ ਤੇ ਫਿਰ ਕਿਸ ਤਰੀਕੇ ਨਾਲ ਬਿਰਾਜਮਾਨ, ਪਰ ਲੇਕਿਨ ਲੋਕਾਂ ਨੂੰ ਹੁਣ ਅਸਲੀਅਤ ਦਾ ਪਤਾ ਵਾ ਕਿ ਇਹ ਗੁਰੂ ਨੂੰ ਵੀ, ਇਹ ਸੁਖਬੀਰ ਨੂੰ ਹੀ ਗੁਰੂ ਮੰਨ ਕੇ ਬੈਠੇ ਆ। ਉਹਦੀ ਚਾਪਲੂਸੀ 'ਚ ਦਿਨ ਰਾਤ ਉਹਨੂੰ ਵੀ ਹਰ ਤਰੀਕੇ ਨਾਲ ਪ੍ਰੋਟੈਕਟ ਕਰ ਰਹੇ ਆ। ਮੇਰਾ ਖਿਆਲ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਚੱਲੂਗਾ ਨਹੀਂ ਇੱਦਾਂ।